ਹਿਮਾਚਲ ਦੇ ਡਲਹੌਜ਼ੀ 'ਚ ਹੋਈ ਐਨਆਰਆਈ ਦੀ ਕੁੱਟਮਾਰ ਦੇ ਮਾਮਲੇ 'ਚ ਐਕਸ਼ਨ। ਮੰਤਰੀ ਧਾਲੀਵਾਲ ਨੇ ਅੰਮ੍ਰਿਤਸਰ 'ਚ ਦਰਜ ਕਰਵਾਈ ਜ਼ੀਰੋ ਐਫ I R. Himachal ਦੇ ਸੀਐਮ ਤੋਂ ਕਾਰਵਾਈ ਦੀ ਕੀਤੀ ਮੰਗ। ਨਸ਼ੇ ਦੇ ਮੁੱਦੇ ਤੇ ਬੀਜੇਪੀ ਤੇ ਆਪ ਵਿਚਾਲੇ ਵਾਰ ਪਲਟਵਾਰ। ਜਾਖੜ ਬੋਲੇ, ਪੰਜਾਬ 'ਚ ਪਿਛਲੇ ਚੌਦਾਂ ਦਿਨਾਂ 'ਚ ਹੋਈਆਂ ਚੌਦਾਂ ਮੌਤਾਂ, ਡਰਾਮੇਬਾਜ਼ੀ ਛੱਡ ਕੇ ਕੰਮ ਕਰੇ ਸਰਕਾਰ। ਤਾਂ ਆਪ ਦਾ ਇਲਜ਼ਾਮ, ਮਹਾਰਾਸ਼ਟਰ ਤੇ ਗੁਜਰਾਤ ਦੀਆਂ ਬੀਜੇਪੀ ਸਰਕਾਰਾਂ ਭੇਜ ਰਹੀਆਂ ਨੇ ਨਸ਼ੇ। ਨਸ਼ੇ ਖਿਲਾਫ ਪੰਜਾਬ ਪੁਲਿਸ ਨੇ ਚਲਾਇਆ ਵੱਡਾ ਸਰਚ ਆਪਰੇਸ਼ਨ। ਸ਼ਹਿਰਾਂ ਪਿੰਡਾਂ 'ਚ ਨਸ਼ੇ ਦੇ ਸੁਦਾਗਰਾਂ ਦੇ ਟਿਕਾਣਿਆਂ ਤੇ ਕੀਤੀ ਰੇਡ। ਖੁਦ ਫੀਲਡ 'ਚ ਉਤਰੇ ਵੱਡੇ ਪੁਲਿਸ ਅਧਿਕਾਰੀ। ਆਪਣਿਆਂ ਦੇ ਸਵਾਲਾਂ 'ਚ ਘਿਰੇ ਸੁਖਬੀਰ ਬਾਦਲ ਨੂੰ ਮਿਲਿਆ ਧੁਰ ਵਿਰੋਧੀ ਰੰਧਾਵਾ ਦਾ ਸਾਥ। news18 ਤੇ ਸੁਖਜਿੰਦਰ ਰੰਧਾਵਾ ਦਾ ਵੱਡਾ ਬਿਆਨ, ਬੋਲੇ ਸੁਖਬੀਰ ਬਾਦਲ ਤੋਂ ਬਿਨਾਂ ਨਹੀਂ ਚੱਲ ਸਕਦਾ ਅਕਾਲੀ ਦਲ। ਜਲ ਸੰਕਟ ਨੂੰ ਲੈ ਕੇ ਦਿੱਲੀ 'ਚ ਜ਼ਬਰਦਸਤ ਬਵਾਲ। ਜਲ ਬੋਰਡ ਦੇ ਦਫ਼ਤਰ ਤੇ ਕੀਤਾ ਪਥਰਾਅ। ਆਮ ਆਦਮੀ ਪਾਰਟੀ ਨੇ ਪੁਲਿਸ ਤੋਂ ਪਾਣੀ ਸਪਲਾਈ ਪਾਈਪ ਦੀ ਮੰਗੀ ਸੁਰੱਖਿਆ। ਬਰਨਾਲਾ 'ਚ ਚੱਲਦੀ ਕਾਰ ਬਣੀ ਅੱਗ ਦਾ ਗੋਲਾ। ਬੱਤੀ ਸਾਲਾ ਕਾਰ ਚਾਲਕ ਜ਼ਿੰਦਾ ਸੜਿਆ। ਘਰ 'ਚ ਕਮਾਉਣ ਵਾਲਾ ਇਕੱਲਾ ਸੀ ਹਰਚਰਨ ਸਿੰਘ। ਵਿਆਹ ਦੇ ਬੰਧਨ 'ਚ ਬੱਝੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ, ਵਕੀਲ ਸ਼ਹਬਾਜ਼ ਸੋਹੀ ਦੇ ਨਾਲ ਲਈਆਂ ਲਾਵਾਂ। ਮੁੱਖ ਮੰਤਰੀ ਮਾਨ ਵਿਆਹ ਸਮਾਗਮ 'ਚ ਹੋਏ ਸ਼ਾਮਲ। ਸਤਿ ਸ਼੍ਰੀ ਅਕਾਲ, news 18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹਿਮਾਚਲ ਦੇ ਡਲਹੌਜ਼ੀ ਦੇ ਵਿੱਚ ਹੋਈ ਐਨਆਰਆਈ ਕੁੱਟਮਾਰ ਮਾਮਲੇ ਦੀ। ਪੀੜਤ ਸ਼ਖਸ ਦੇ ਨਾਲ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਮੁਲਾਕਾਤ ਕੀਤੀ ਹੈ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ, ਜਿੱਥੇ ਉਹ ਐਨਆਰਆਈ ਦਾਖਲ ਹੈ। ਉਸ ਦਾ ਹਾਲਚਾਲ ਜਾਣਿਆ ਗਿਆ, ਗੱਲਬਾਤ ਕੀਤੀ ਗਈ ਔਰ ਮਿਨਿਸਟਰ ਧਾਲੀਵਾਲ ਵੱਲੋਂ ਅੰਮ੍ਰਿਤਸਰ ਦੇ ਵਿੱਚ ਜ਼ੀਰੋ ਐਫ ਆਈ ਆਰ ਦਰਜ ਕਰਵਾਈ ਗਈ ਹੈ ਔਰ ਉਹਨਾਂ ਹਿਮਾਚਲ ਦੇ ਸੀਐਮ ਸੁਖਵਿੰਦਰ ਸੁੱਖੂ ਦੇ ਨਾਲ ਵੀ ਸੰਪਰਕ ਕੀਤਾ ਹੈ। Kuldeep Dhaliwal ਨੇ ਕਿਹਾ ਕਿ ਹਮਲਾਵਰਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਮਾਨ ਸਰਕਾਰ ਐਨਆਰਆਈ ਭਾਈਚਾਰੇ ਦੇ ਨਾਲ ਹਰ ਦੁੱਖ ਸੁੱਖ ਦੇ ਵਿੱਚ ਖੜੀ ਹੈ। ਦਰਅਸਲ ਹਿਮਾਚਲ ਦੇ ਡਲਹੌਜ਼ੀ ਇਹ ਪਰਿਵਾਰ ਘੁੰਮਣ ਗਿਆ ਸੀ। ਐਨਆਰਆਈ ਪੰਜਾਬੀ ਤੇ ਉਸ ਦੀ ਸਪੈਨਿਸ਼ ਪਤਨੀ ਤੇ ਹਮਲਾ ਕੀਤਾ ਗਿਆ ਸੀ ਉੱਥੇ ਔਰ ਬੁਰੀ ਤਰ੍ਹਾਂ ਇਸ ਐਨਆਰਆਈ ਦੀ ਕੁੱਟਮਾਰ ਕੀਤੀ ਗਈ ਸੀ, ਇਸ ਨੂੰ ਜ਼ਖਮੀ ਕੀਤਾ ਗਿਆ ਸੀ। ਤੇ ਖਬਰ ਦਿੱਲੀ ਤੋਂ। ਦਿੱਲੀ 'ਚ ਜਲ ਸੰਕਟ ਨੂੰ ਲੈ ਕੇ ਸਿਆਸਤ ਸਿਖਰਾਂ ਤੇ ਹੈ ਤੇ ਇਸੇ ਵਿਚਾਲੇ ਦਿੱਲੀ ਜਲ ਬੋਰਡ ਦੇ ਦਫ਼ਤਰ ਦੇ ਵਿੱਚ ਪੱਥਰਬਾਜ਼ੀ ਤੱਕ ਹੋ ਗਈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਭਾਜਪਾ ਆਮੋ ਸਾਹਮਣੇ ਨੇ।
ਇਹ ਤਸਵੀਰਾਂ ਦਿੱਲੀ ਦੇ ਜਲ ਬੋਰਡ ਦਫ਼ਤਰ ਦੀਆਂ ਨੇ। ਤਪਦੀ ਗਰਮੀ ਦੇ ਵਿਚਾਲੇ ਦਿੱਲੀ ਵਿੱਚ ਬੂੰਦ-ਬੂੰਦ ਪਾਣੀ ਨੂੰ ਤਰਸ ਰਹੇ ਲੋਕਾਂ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਪਿਛਲੇ ਕੁਝ ਦਿਨਾਂ ਤੋਂ ਦਿੱਲੀ ਜਲ ਸੰਕਟ ਦੇ ਨਾਲ ਜੂਝ ਰਹੀ ਹੈ ਅਤੇ ਇਸ ਵਿਚਾਲੇ ਬੀਜੇਪੀ ਦੇ ਵੱਲੋਂ ਦੱਖਣੀ ਦਿੱਲੀ ਦੇ ਛਤਰਪੁਰ ਸਥਿਤ ਜਲ ਬੋਰਡ ਦੇ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਅਤੇ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਮਹਿਲਾਵਾਂ ਦੇ ਵੱਲੋਂ ਪੱਥਰਬਾਜ਼ੀ ਕਰ ਦਿੱਤੀ ਗਈ, ਜਿਸ ਨਾਲ ਜਲ ਬੋਰਡ ਦਫ਼ਤਰ ਦੇ ਸ਼ੀਸ਼ੇ ਟੁੱਟ ਗਏ।
है कि दिल्ली में दो हज़ार चौदह में तेरह में जब आप पहली बार पचास दिन की सरकार में, तब भी नौ सौ पचास एम जी डी पानी था, आज भी नौ सौ पचास से एक हज़ार एम जी डी पानी है। दस साल में पाँच लाख लोग प्रतिवर्ष दिल्ली में बढ़ जाती है जनसंख्या, रोजगार के लिए बाहर से लोग आ जाते हैं, दिल्ली की नेचुरल पॉपुलेशन बढ़ती है। पच्चीस लाख लोग अगर बढ़ गए पाँच साल में, पचास लाख लोग बढ़ गए दस साल में, लेकिन एक भी एम जी डी का कोई नया ट्रीटमेंट प्लांट केजरीवाल ने नहीं लगाया है। जो कांग्रेस के प्रपोजल के थे, वजीराबाद में सौ एम जी डी का था, ओखले में सौ एम जी डी का था, उन्हीं को दस साल में पूरा कर देते आप।
ਜਲ ਸੰਕਟ ਤੇ ਦਿੱਲੀ ਦੀ ਆਪ ਸਰਕਾਰ ਦੇ ਵਿੱਚ ਮੰਤਰੀ ਆਤਿਸ਼ੀ ਨੇ ਦਿੱਲੀ ਪੁਲਿਸ ਕਮਿਸ਼ਨਰ ਨੂੰ ਚਿੱਠੀ ਲਿਖ ਕੇ ਵਾਟਰ ਪਾਈਪਲਾਈਨ ਦੀ ਸੁਰੱਖਿਆ ਦੀ ਮੰਗ ਕੀਤੀ ਹੈ। ਉਹਨਾਂ ਇਲਜ਼ਾਮ ਲਾਇਆ ਕਿ ਦਿੱਲੀ ਦੇ ਵਿੱਚ ਪਾਈਪਲਾਈਨ ਕੱਟਣ ਦੀ ਸਾਜ਼ਿਸ਼ ਹੋ ਰਹੀ ਹੈ ਤਾਂ ਕਿ ਦਿੱਲੀ ਦੇ ਵਿੱਚ ਪਾਣੀ ਦੀ ਸਮੱਸਿਆ ਨੂੰ ਹੋਰ ਡੂੰਘਾ ਕੀਤਾ ਜਾ ਸਕੇ। ਦਿੱਲੀ ਦੇ ਵਿੱਚ ਪਾਣੀ ਨੂੰ ਲੈ ਕੇ ਕੋਹਰਾਮ ਮਚਿਆ ਹੋਇਆ ਹੈ।
हैं जो पानी की पाइपलाइन सोनिया विहार से आती है, पूरे साउथ दिल्ली को पानी प्रोवाइड करती है। कल उस पानी की पाइपलाइन में लीकेज हुई, उस लीकेज और काफी सिवियर लीकेज हुई। आप ये देख सकते हैं कि बहुत बड़ी लीकेज वहां पे हो रही थी। जब हमारी पेट्रोलिंग टीम को ये पता चला तो रिपेयर के लिए टीम भेजी गई। वहां ये पाया गया कि बहुत बड़े बड़े बोल्ट, बारह इंच के बोल्ट, चार चार पांच पांच सेंटीमीटर लंबे बोल्ट को काट कर वहां पर छेद किया गया था पाइपलाइन में। तो ऐसा लग रहा है कि कुछ षड्यंत्र हो रहा है।
ਦਿੱਲੀ ਦੇ ਵਿੱਚ ਪਾਣੀ ਦੀ ਸਮੱਸਿਆ ਦਾ ਹੱਲ ਕਿਵੇਂ ਹੋਵੇਗਾ, ਇਸ ਬਾਰੇ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ, ਪਰ ਇਸ ਵਿਚਾਲੇ ਸਿਆਸਤ ਆਪਣੇ ਰਾਹ ਤਲਾਸ਼ ਰਹੀ ਹੈ। Bureau report, news eighteen.
ਤੇ ਖਬਰ ਬਰਨਾਲਾ ਤੋਂ, ਜਿੱਥੇ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ। ਚਲਦੀ ਸੜ ਚਲਦੀ ਕਾਰ ਨੂੰ ਸੜਕ ਤੇ ਅੱਗ ਲੱਗ ਗਈ ਅਤੇ ਡਰਾਈਵਰ ਨੂੰ ਗੱਡੀ ਚੋਂ ਬਾਹਰ ਨਿਕਲਣ ਤੱਕ ਦਾ ਮੌਕਾ ਨਹੀਂ ਮਿਲਿਆ। ਸੜਕ ਤੇ ਚਲਦੀ ਕਾਰ ਬਣੀ ਅੱਗ ਦਾ ਗੋਲਾ। ਅੱਗ ਨੇ ਇੰਨੀ ਤੇਜ਼ੀ ਨਾਲ ਕਾਰ ਨੂੰ ਆਪਣੀ ਚਪੇਟ 'ਚ ਲੈ ਲਿਆ ਕਿ ਡਰਾਈਵਰ ਕਾਰ ਦੇ ਅੰਦਰ ਹੀ ਜ਼ਿੰਦਾ ਸੜ ਗਿਆ। ਤਸਵੀਰਾਂ ਬਰਨਾਲਾ ਬਾਈਪਾਸ ਦੀਆਂ ਨੇ, ਜਿੱਥੇ ਆਲਟੋ ਕਾਰ 'ਚ ਬੱਤੀ ਸਾਲ ਦਾ ਹਰਚਰਨ ਸਿੰਘ ਜਾ ਰਿਹਾ ਸੀ। ਅਚਾਨਕ ਕਾਰ ਨੂੰ ਅੱਗ ਲੱਗ ਗਈ ਤੇ ਹਰਚਰਨ ਨੂੰ ਕਾਰ 'ਚੋਂ ਬਾਹਰ ਨਿਕਲਣ ਦਾ ਵੀ ਮੌਕਾ ਨਹੀਂ ਮਿਲਿਆ ਤੇ ਬੱਤੀ ਸਾਲਾਂ ਦਾ ਨੌਜਵਾਨ ਕਾਰ ਦੇ ਅੰਦਰ ਹੀ ਕੰਕਾਲ ਬਣ ਗਿਆ।
ਇਹਨਾਂ ਮੈਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਸੀ ਵੀ ਐਂ ਕਰਕੇ ਅਹ, ਜਿਹੜਾ ਮੋਗਾ ਬਾਈਪਾਸ ਆ, ਬਰਨਾਲਾ ਅਹ, ਸੰਗਰੂਰ ਹਾਈਵੇ ਤੇ ਮੋਗਾ ਬਾਈਪਾਸ ਨਿਕਲਦਾ, ਇਹਦੇ ਤੇ ਗੱ- ਗੱਡੀ ਨੂੰ ਅੱਗ ਲੱਗੀ ਹੈ, ਉੱਥੇ ਪਹੁੰਚੋ। ਅਸੀਂ ਤੁਰੰਤ ਹੀ ਇੱਥੇ ਪਹੁੰਚ ਗਏ। ਜਦੋਂ ਆ ਕੇ ਦੇਖਿਆ, ਇੱਥੇ ਗੱਡੀ ਬੁਰੀ ਤਰ੍ਹਾਂ ਜਲ ਰਹੀ ਸੀਗੀ। ਚਲੋ ਕਾਫੀ ਬੁਝਾਉਣ ਦੀ ਇਹਨੂੰ ਕੋਸ਼ਿਸ਼ ਕੀਤੀ, ਲੋਕਾਂ ਨੇ ਵੀ ਕਾਫੀ ਉਹਦੇ ਤੇ ਰੇਤਾ ਰੂਤਾ ਪਾ ਕੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਕੰਟਰੋਲ ਨਹੀਂ ਹੋਈ। ਬੰਦਾ ਵਿੱਚ ਸੀਗਾ ਪਰ ਜਲ ਚੁੱਕਿਆ ਸੀਗਾ।
ਹਰਚਰਨ ਸਿੰਘ ਘਰ 'ਚ ਇਕੱਲਾ ਕਮਾਉਣ ਵਾਲਾ ਸੀ। ਮ੍ਰਿਤਕ ਦੇ ਦਸ ਤੇ ਬਾਰਾਂ ਸਾਲ ਦੇ ਦੋ ਛੋਟੇ ਬੱਚੇ ਨੇ।
ਇਕੱਲੇ ਹੀ ਸੀਗਾ ਜੀ। ਸਵੇਰੇ ਇਹ ਪਹਿਲਾਂ ਸਾਡੇ ਡੇਰੇ ਪ੍ਰੋਗਰਾਮ ਸੀ ਦਰਾਜ, ਉੱਥੇ ਗਿਆ ਜੀ ਮੇਰੇ ਨਾਲ ਹੀ। ਮੈਂ ਇਹਨੂੰ ਡੇਰੇ ਤਾਰ ਕੇ ਆਇਆ ਉੱਥੇ ਵਿਚਾਰੇ ਨੂੰ ਗੱਡੀ 'ਚ ਖੂਹ ਤੇ ਟੱਕਰ ਗਿਆ ਮੈਨੂੰ ਜਾਂਦਾ ਤੇ ਅੱਗੇ ਮੈਂ ਡੇਰੇ ਤਾਰਤਾ ਉੱਥੇ। ਵਧੀਆ ਬਹੁਤ ਨਰਮ ਪਰਿਵਾਰ ਹੈ ਜੀ, ਕੋਈ ਖਾਂਦਾ ਨਹੀਂ ਪੀਂਦਾ ਨਹੀਂ ਸੀ ਕੁਛ। ਬਸ ਤੁਸੀਂ ਐਂ ਸਮਝ ਲਓ ਘਰ ਹੀ ਤਬਾਹ ਹੋ ਗਿਆ ਜੀ ਇਹਨਾਂ ਦਾ।
ਅਸਮਾਨ ਤੋਂ ਵਰ ਰਹੀ ਇਸ ਤਪਸ਼ ਵਿਚਾਲੇ ਸਾਧਨ ਚਲਾਉਂਦੇ ਵੇਲੇ ਬਹੁਤ ਸੁਚੇਤ ਰਹਿਣ ਦੀ ਲੋੜ ਹੈ। ਕਾਰ 'ਚ ਅੱਗ ਕਿਸ ਵਜ੍ਹਾ ਕਰਕੇ ਲੱਗੀ, ਇਸ ਬਾਰੇ ਸਪਸ਼ਟ ਨਹੀਂ ਹੋਇਆ, ਪਰ ਇੱਕ ਘਰ ਦਾ ਕਮਾਊ ਪੁੱਤ ਇਸ ਅੱਗ ਦੀ ਭੇਂਟ ਚੜ ਗਿਆ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ, news eighteen punjab. ਤੇ ਤਪਦੀ ਗਰਮੀ ਵਿਚਾਲੇ ਲਗਾਤਾਰ ਗੱਡੀਆਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਇਸ ਦੇ ਕਾਰਨ ਕੀ ਨੇ ਤੇ ਇਸ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਇਸ ਨੂੰ ਲੈ ਕੇ ਐਕਸਪਰਟਸ ਦੇ ਨਾਲ ਗੱਲਬਾਤ ਕੀਤੀ ਸਾਡੇ ਸਹਿਯੋਗੀ ਮਨੋਜ ਰਾਠੀ ਨੇ।
ਸਰ, ਪਹਿਲਾਂ ਤੁਸੀਂ ਅਗਰ ਜੇ ਹਾਈਵੇ ਨਿਕਲ ਰਹੇ ਹੋ ਜਾਂ ਫੈਮਿਲੀ ਨਾਲ ਜਾ ਰਹੇ ਹੋ, ਪਹਿਲਾਂ ਤੇਲ ਤਾਂ ਚੈੱਕ ਕਰ ਲਓ।
ਹੂੰ
ਤੇਲ ਤੁਹਾਨੂੰ ਮੈਂ ਦਿਖਾਇਆ, ਜੇ ਤੱਕ ਤੇਲ ਉਹ 'ਚ ਹੈ ਹੀ ਨਹੀਂ, ਮੇਰਾ ਖਿਆਲ ਅੱਧਾ ਕੁ ਲੀਟਰ ਤੇਲ ਹੈ ਸਿਰਫ।
ਠੀਕ ਹੈ।
ਇਹ ਅਲਟੋ ਹੈ, ਚਲੋ ਦੋ ਚਾਰ ਸਾਲ ਪੰਜ ਸਾਲ ਪੁਰਾਣੀ ਤਾਂ ਹੈ ਹੀ ਆ, ਪਰ ਇਹ ਬੇਸਿਕ ਚੀਜ਼ਾਂ ਤਾਂ ਨਾਰਮਲ ਹੈ।
ਠੀਕ ਹੈ।
ਕੂਲੈਂਟ ਜ਼ਰੂਰ ਚੈੱਕ ਕਰੋ, ਕੂਲੈਂਟ ਪਾਣੀ ਚੈੱਕ ਕਰ ਲਓ ਬੇਸਿਕ। ਅਗਰ ਜੇ ਸਟਾਰਟਿੰਗ ਦੀ ਦਿੱਕਤ ਹੈ ਜਾਂ ਕੋਈ ਹੈ ਬੈਟਰੀ ਦਾ ਟਰਮੀਨਲ, ਚਲੋ ਇਹਦੇ ਟਾਈਟ ਹੈ, ਪ੍ਰੋਪਰ ਟਾਈਟ ਹੋਣਾ ਚਾਹੀਦੀ ਹੈ, ਬੈਟਰੀ ਦਾ ਪਾਣੀ ਪ੍ਰੋਪਰ ਹੋਣਾ ਚਾਹੀਦਾ, ਮਤਲਬ ਅਗਰ ਜੇ ਰਸਤੇ 'ਚ ਕੋਈ ਪਰੇਸ਼ਾਨੀ ਨਹੀਂ ਆਣੀ ਆਵੇ ਤਾਂ।
ਠੀਕ ਹੈ। ਠੀਕ ਹੈ। ਤੇ ਸਰ, ਇੱਕ ਗੱਲ ਹੋਰ ਹੈ, ਕਿਉਂਕਿ ਇਹ ਤਾਂ ਛੋਟੀ ਗੱਡੀ, ਹੁਣ ਬੜੀ ਗੱਡੀਆਂ ਦੇ ਕੋਲ ਵੀ ਚੱਲ ਲੈਂਦੇ।
ਹਾਂਜੀ, ਠੀਕ ਹੈ।
ਵੱਡੀ ਗੱਡੀਆਂ 'ਚ ਜਿਹੜੀ ਓਲਡ ਮਾਡਲ ਖਾਸ ਤੌਰ ਤੇ ਹੁੰਦੀ ਹੈ, ਉਹਨਾਂ ਦੀ ਕਿਸ ਤਰ੍ਹਾਂ ਦੀ ਦਿੱਕਤਾਂ ਹੁੰਦੀ ਹੈ?
ਹਾਂਜੀ
ਕਿਉਂਕਿ ਦੇਖਿਆ ਗਿਆ ਹੈ ਕਿ ਗੱਡੀਆਂ 'ਚ ਅੱਗ ਲੱਗ ਜਾਂਦੀ ਹੈ।
ਸਰ, ਅੱਗ ਲੱਗਿਆ, ਇਹ ਮੰਨ ਕੇ ਚੱਲੋ ਕਿ ਇਹ ਕਸਟਮਰ ਦੀ ਗੱਡੀ ਹੈ ਜੀ। ਦੇਖੋ ਕਿੱਦਾਂ ਧੂੜ ਮਿੱਟੀ ਆ, ਦੇਖੋ ਇਹਦੇ ਕਿਤੇ ਨਾ ਕਿਤੇ ਬੇਸਿਕ ਲੀਕੇਜ ਹੈ।
ਹੂੰ ਹੂੰ
ਛੋਟੋ ਦੇ ਜਰਾ ਦਸ ਦੀ ਟਿਕਟ ਦੇ ਬੁਕੇ।
ਹੂੰ
ਇਹ ਦੇਖੋ ਨਾ, ਸਾਰੇ ਪਾਸੇ ਡਸਟ ਹੀ ਜੰਮੀ ਹੋਈ ਆ।
ਠੀਕ ਹੈ।
ਡਸਟ ਮੀਨਸ ਮਤਲਬ ਇਹਦੇ ਕਿਤੇ ਨਾ ਕਿਤੇ ਲੀਕੇਜ ਹੈ। ਲੀਕੇਜ ਹੈ ਤੇ ਮਤਲਬ ਆਹ ਤੁਹਾਡੀ ਜਿਹੜੀ ਮਿੱਟੀ ਔਰ ਡਸਟ ਤਦੀ ਜੰਮਦੀ ਆ।
ਠੀਕ ਹੈ।
ਜਾਂ ਤਾਂ ਡੀਜ਼ਲ ਦੀ ਲੀਕੇਜ ਹੈ, ਜਾਂ ਕਿਤੇ ਡੀਜ਼ਲ ਦੀ ਨਹੀਂ ਹੋਏਗੀ ਤੇ ਮੰਨ ਕੇ ਚੱਲੋ ਕਿ ਮੁਗਲੈਲ ਦੀ ਲੀਕੇਜ ਹੋਏਗੀ ਕਿਤੇ ਨਾ ਕਿਤੇ।
ਠੀਕ ਹੈ।
ਜੇ ਲੀਕੇਜ ਹੀ ਸ਼ਾਰਟ ਸਰਕਟ ਦਾ ਕਾਰਨ ਬਣਦੀ ਹੈ ਸਰ।
ਠੀਕ ਹੈ। ਇਹ ਲੀਕੇਜ ਦੀ ਕਰਕੇ ਹੀ ਸ਼ਾਰਟ ਸਰਕਟ ਹੁੰਦਾ ਹੈ।
ਕਾਰਨ, ਅਸਲੀ ਕਾਰਨ ਇਹੀ ਬਣਦੇ ਆ, ਜਾਂ ਲੀਕੇਜ ਹੋ ਗਈ ਜਾਂ ਕਿਤੇ ਕਟਿੰਗ ਵਾਇਰ ਕਹਿ ਲਓ, ਜਾਂ ਐਂਪ ਲਗਾ ਰੱਖਿਆ ਬੰਦੇ ਨੇ।
ਹੂੰ ਹੂੰ
ਇਹ ਹਲਕਾ ਦੇਖੋ, ਆਹ ਜਿਹੜੀ ਮੈਂ ਤੁਹਾਨੂੰ ਪਿਛਲੇ ਵੀਡੀਓ 'ਚ ਗੱਲ ਕੀਤੀ ਸੀ ਨਾ ਵੀ ਲੂਜ਼ ਕਨੈਕਟ ਆ, ਦੇਖੋ ਲੂਜ਼ ਹੈ, ਆ ਦੇਖੋ ਬਿਲਕੁਲ ਅਗਰ ਇਹ ਛੋਟੀ ਛੋਟੀ ਹਲਕੀ ਸਪਾਰਕਿੰਗ ਹੋਣੀ ਇੱਥੇ ਤੇ।
ਦੱਸਿਆ ਸੀਗਾ, ਹਾਂਜੀ। ਹਾਂ।
ਆ ਦੇਖੋ ਸ਼ਾਰਟ ਹੁਣ ਕਾਰਨ ਇਹ ਛੋਟੇ ਛੋਟੇ ਕਾਰਨ ਵਾਸਤੇ ਨਾਲ ਹੀ ਪੋਲੀਥੀਨ ਰੱਖਿਆ ਬੰਦੇ ਨੇ।
ਹੂੰ
ਆ ਇੱਥੇ ਐਂਪ ਦਾ ਫਿਊਜ਼ ਫਾਜ ਕੋਈ ਲੱਗਿਆ ਹੈ।
ਠੀਕ ਹੈ।
ਇਹ ਛੋਟੇ ਛੋਟੇ ਕਾਰਨ ਜਦੋਂ ਹਲਕਾ ਸ਼ਾਰਟ ਸਰਕਟ ਹੋਇਆ, ਅੰਦਰ ਬੈਠੇ ਏਸੀ ਵਾਲਿਆਂ ਨੂੰ ਥੋੜੀ ਪਤਾ ਲੱਗਦਾ ਕੀ ਹੋਇਆ।
ਤੇ ਨਸ਼ੇ ਦੇ ਮੁੱਦੇ ਤੇ ਬੀਜੇਪੀ ਤੇ ਆਪ ਵਿਚਾਲੇ ਵਾਰ ਪਲਟਵਾਰ ਚੱਲ ਰਿਹਾ ਹੈ। ਸੁਨੀਲ ਜਾਖੜ ਨੇ ਪੰਜਾਬ ਸਰਕਾਰ ਨੂੰ ਘੇਰਿਆ ਹੈ ਨਸ਼ੇ ਦੇ ਮੁੱਦੇ ਤੇ। ਜਾਖੜ ਨੇ ਕਿਹਾ ਕਿ ਚੌਦਾਂ ਦਿਨਾਂ 'ਚ ਨਸ਼ੇ ਨਾਲ ਚੌਦਾਂ ਮੌਤਾਂ ਹੋਈਆਂ ਨੇ ਤੇ ਸਰਕਾਰ ਨੂੰ ਡਰਾਮੇਬਾਜ਼ੀ ਛੱਡ ਕੇ ਕੰਮ ਕਰਨ ਵੱਲ ਧਿਆਨ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪਿਛਲੇ ਸਾਲ ਭਗਵੰਤ ਮਾਨ ਜੀ ਹਜ਼ਾਰਾਂ ਬੱਚਿਆਂ ਨੂੰ ਲੈ ਕੇ ਅਰਦਾਸ ਕਰਨ ਪਹੁੰਚੇ ਸੀ। ਉਹਨਾਂ ਕਿਹਾ ਕਿ ਅਰਦਾਸ ਤਾਂ ਪੰਜਾਬੀ ਖੁਦ ਕਰ ਰਹੇ ਨੇ, ਪਰ ਤੁਸੀਂ ਸਰਕਾਰ ਵਜੋਂ ਕੰਮ ਕਰੋ। ਜਾਖੜ ਦੇ ਇਲਜ਼ਾਮ ਤੇ ਆਮ ਆਦਮੀ ਪਾਰਟੀ ਨੇ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਮਹਾਰਾਸ਼ਟਰ ਤੇ ਗੁਜਰਾਤ ਦੀਆਂ ਬੀਜੇਪੀ ਸਰਕਾਰਾਂ ਨਸ਼ੇ ਭੇਜ ਰਹੀਆਂ ਨੇ ਤੇ ਪੰਜਾਬ ਨੂੰ ਬਦਨਾਮ ਕਰਨ ਦੀ ਬੀਜੇਪੀ ਨੇ ਸਾਜ਼ਿਸ਼ ਘੜੀ ਹੋਈ ਹੈ। ਆਪ ਨੇ ਇੱਥੋਂ ਤੱਕ ਕਿਹਾ ਕਿ ਬੀਜੇਪੀ ਤੇ ਅਕਾਲੀ ਦਲ ਦੀ ਸਰਕਾਰ ਨੇ ਹੀ ਪੰਜਾਬ ਨੂੰ ਨਸ਼ਿਆਂ ਦੀ ਦਲਦਲ 'ਚ ਧੱਕਿਆ ਸੀ। ਸੁਨੀਲ ਜਾਖੜ ਵੱਲੋਂ ਟਵੀਟ ਕੀਤਾ ਗਿਆ। ਸੁਨੀਲ ਜਾਖੜ ਨੇ ਆਪਣੇ ਟਵੀਟ ਦੇ ਵਿੱਚ ਲਿਖਿਆ ਹੈ ਕਿ ਭਗਵੰਤ ਮਾਨ ਜੀ, ਪਿਛਲੇ ਸਾਲ ਵੀ ਜਦੋਂ ਨਸ਼ੇ ਨਾਲ ਵੱਡੀ ਗਿਣਤੀ 'ਚ ਮੌਤਾਂ ਹੋਈਆਂ ਸੀ ਤਾਂ ਤੁਸੀਂ ਸਰਕਾਰ ਵਜੋਂ ਕੰਮ ਕਰਨ ਦੀ ਥਾਂ ਤੇ ਹਜ਼ਾਰਾਂ ਬੱਚਿਆਂ ਨੂੰ ਲੈ ਕੇ ਅਰਦਾਸ ਕਰਨ ਪਹੁੰਚ ਗਏ ਸੀ। ਹੁਣ ਫਿਰ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਵਾਪਰ ਰਹੀਆਂ ਨੇ। ਪਿਛਲੇ ਚੌਦਾਂ ਦਿਨਾਂ 'ਚ ਚੌਦਾਂ ਮੌਤਾਂ ਨਸ਼ੇ ਨਾਲ ਹੋ ਚੁੱਕੀਆਂ ਨੇ। ਸਾਡੀ ਤੁਹਾਨੂੰ ਬੇਨਤੀ ਹੈ ਕਿ ਕਹਿਰ ਦੀ ਗਰਮੀ 'ਚ ਹੁਣ ਦੁਬਾਰਾ ਬੱਚਿਆਂ ਨੂੰ ਲੈ ਕੇ ਅਰਦਾਸ ਕਰਨ ਨਾ ਪਹੁੰਚ ਜਾਇਓ। ਅਰਦਾਸ ਤਾਂ ਪੰਜਾਬੀ ਖੁਦ ਕਰ ਰਹੇ ਨੇ ਤੇ ਰੋਜ਼ ਕਰਦੇ ਨੇ, ਪਰ ਤੁਸੀਂ ਸਰਕਾਰ ਵਜੋਂ ਕੰਮ ਕਰੋ, ਨਾਟਕ ਨਾ ਕਰੋ ਅਤੇ ਨਸ਼ੇ ਨਾਲ ਮਰ ਰਹੇ ਪੰਜਾਬੀਆਂ ਦੀਆਂ ਮੌਤਾਂ ਦੇ ਦੋਸ਼ੀ ਸੌਦਾਗਰਾਂ ਖਿਲਾਫ ਕਾਰਵਾਈ ਕਰੋ। ਜਾਖੜ ਦੇ ਇਸ ਟਵੀਟ ਤੇ ਮਲਵਿੰਦਰ ਕੰਗ ਨੇ ਟਵੀਟ ਦੇ ਜ਼ਰੀਏ ਹੀ ਜਵਾਬ ਦਿੱਤਾ ਕਿ ਸ਼੍ਰੀਮਾਨ ਜਾਖੜ ਜੀ, ਗੁਜਰਾਤ ਤੇ ਮਹਾਰਾਸ਼ਟਰ 'ਚ ਬੈਠੀਆਂ ਤੁਹਾਡੀਆਂ ਸਰਕਾਰਾਂ ਪੰਜਾਬ 'ਚ ਨਸ਼ੇ ਭੇਜਣ ਦੀ ਪੂਰੀ ਕੋਸ਼ਿਸ਼ ਕਰ ਰਹੀਆਂ ਨੇ। ਗੁਜਰਾਤ ਤੇ ਮਹਾਰਾਸ਼ਟਰ 'ਚ ਨਸ਼ਿਆਂ ਦੀ ਭਰਮਾਰ ਕਿਉਂ ਹੈ? ਇਹ ਨਸ਼ੇ ਪੰਜਾਬ 'ਚ ਕਿਵੇਂ ਆ ਰਹੇ ਨੇ? ਦੋਵਾਂ ਸੂਬਿਆਂ ਦੀਆਂ ਬੀਜੇਪੀ ਸਰਕਾਰਾਂ ਇਸ ਦੀ ਇਜਾਜ਼ਤ ਕਿਉਂ ਦੇ ਰਹੀਆਂ ਨੇ? ਇੰਜ ਲੱਗਦਾ ਹੈ ਕਿ ਬੀਜੇਪੀ ਨੇ ਪੰਜਾਬ ਨੂੰ ਬਦਨਾਮ ਕਰਨ ਦੀ ਰਣਨੀਤੀ ਘੜੀ ਹੋਈ ਹੈ। ਤੁਹਾਨੂੰ ਇਹ ਭੁੱਲਣਾ ਨਹੀਂ ਚਾਹੀਦਾ ਕਿ ਭਾਜਪਾ ਅਕਾਲੀ ਦਲ ਦੀ ਸਰਕਾਰ ਸੀ ਜਿਸ ਨੇ ਪੰਜਾਬ ਨੂੰ ਨਸ਼ਿਆਂ ਦੀ ਦਲਦਲ 'ਚ ਧੱਕਿਆ ਸੀ। ਤੇ ਗੁਰਦਾਸਪੁਰ ਦੇ ਦੀਨਾਨਗਰ 'ਚ ਡੀਂਡਾ ਸਾਂਸੀਆ ਪਿੰਡ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਦੇ ਮਾਮਲੇ 'ਚ ਵੱਡਾ ਖੁਲਾਸਾ ਹੋਇਆ। ਤਿੰਨੇ ਮ੍ਰਿਤਕ ਨਸ਼ੇ ਦੇ ਆਦੀ ਸੀ। ਇਹਨਾਂ 'ਚੋਂ ਦੋ ਲੋਕ ਜੰਮੂ ਤੋਂ ਪੰਜਾਬ 'ਚ ਨਸ਼ਾ ਲੈਣ ਆਏ ਸੀ।
ਦੀਨਾਨਗਰ ਦੇ ਪਿੰਡ ਡੀਡਾ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਦੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ। ਪਿੰਡ ਦੇ ਵਿੱਚ ਤਿੰਨ ਲੋਕਾਂ ਦੀ ਲਾਸ਼ ਮਿਲੀ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਪ੍ਰਿੰਸ ਹੈ, ਜੋ ਪਠਾਨਕੋਟ ਦਾ ਰਹਿਣ ਵਾਲਾ ਸੀ, ਜਦਕਿ ਬਾਕੀ ਦੋ ਦੀ ਪਛਾਣ ਸਚਿਨ ਤੇ ਰਾਕੇਸ਼ ਦੇ ਵਜੋਂ ਹੋਈ ਹੈ, ਜੋ ਜੰਮੂ ਦੇ ਲਖਨਪੁਰ ਦੇ ਰਹਿਣ ਵਾਲੇ ਨੇ। ਇਹ ਨਸ਼ੇ ਦੇ ਆਦੀ ਸੀਗੇ। ਇਹਨਾਂ ਨੂੰ ਜੰਮੂ ਦੇ ਵਿੱਚ ਡਰੱਗਸ ਨਹੀਂ ਮਿਲਿਆ, ਜੋ ਦੀਨਾਨਗਰ ਦੇ ਵਿੱਚ ਨਸ਼ਾ ਲੈਣ ਆਏ ਸੀ। ਨਸ਼ੇ ਦੇ ਨਾਲ ਜਿਸ ਦਾ ਪਰਿਵਾਰ ਉਜੜਿਆ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪੰਜਾਬ 'ਚ ਨਸ਼ੇ ਤੇ ਰੋਕ ਲਗਾਈ ਜਾਵੇ।
ਨਸ਼ੇ ਵੇਚਣ ਵਾਲਿਓ, ਆਪਣੇ ਬੱਚਿਆਂ ਨੂੰ ਵੇਖ ਲਓ। ਉਹ ਤੁਸੀਂ ਲੋਕਾਂ ਦੇ ਘਰ ਬਰਬਾਦ ਕਰਦੇ। ਉਹ ਮੇਰੇ ਰੱਬਾ, ਤੁਸੀਂ ਲੋਕਾਂ ਦੇ ਘਰ ਬਰਬਾਦ ਕਰ ਦਿੱਤੇ ਆ।
ਉਧਰ ਤਿੰਨ ਲੋਕਾਂ ਦੀ ਮੌਤ ਮਾਮਲੇ ਦੇ ਵਿੱਚ ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਸਤਾਰਾਂ ਲੋਕਾਂ ਦੀ ਪਛਾਣ ਕਰਕੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਸਾਰੇ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਨੇ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਤੱਕ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, news eighteen punjab.
ਤੇ ਇਧਰ ਪੰਜਾਬ 'ਚ ਡਰੱਗ ਤਸਕਰਾਂ ਦੇ ਖਿਲਾਫ ਆਪਰੇਸ਼ਨ ਕਾਸੋ ਚਲਾਇਆ ਗਿਆ। ਪੁਲਿਸ ਵੱਲੋਂ ਸ਼ਹਿਰ-ਸ਼ਹਿਰ, ਪਿੰਡ-ਪਿੰਡ ਤਲਾਸ਼ੀ ਮੁਹਿੰਮ ਜਾਰੀ ਰੱਖੀ ਗਈ। ਸ਼ੱਕੀ ਲੋਕਾਂ ਦੇ ਠਿਕਾਣਿਆਂ ਨੂੰ ਪੁਲਿਸ ਨੇ ਟਾਰਗੇਟ ਕੀਤਾ। ਡਰੱਗਸ ਦੇ ਖਿਲਾਫ ਪੁਲਿਸ ਦੀ ਇਹ ਸਪੈਸ਼ਲ ਮੁਹਿੰਮ ਸੀ। ਸਪੈਸ਼ਲ ਡੀਜੀਪੀ ਨੇ ਕਿਹਾ ਕਿ ਸਾਡਾ ਮਕਸਦ ਡਰੱਗ ਦੀ ਸਪਲਾਈ ਚੇਨ ਨੂੰ ਤੋੜਨਾ ਹੈ ਔਰ ਡਰੱਗ ਪੀੜਤਾਂ ਦਾ ਪੁਨਰਵਾਸ ਕਰਨਾ ਸਾਡਾ ਟੀਚਾ ਹੈ। ਉਹਨਾਂ ਕਿਹਾ ਕਿ ਅਸੀਂ ਵੱਡੇ ਤਸਕਰਾਂ ਤੇ ਕਾਰਵਾਈ ਕਰ ਰਹੇ ਹਾਂ। ਵੱਡੀ ਮਾਤਰਾ ਦੇ ਵਿੱਚ ਨਸ਼ਾ ਬਰਾਮਦ ਕੀਤਾ ਗਿਆ ਹੈ। ਫਾਜ਼ਿਲਕਾ ਦੇ ਵਿੱਚ ਆਪਰੇਸ਼ਨ ਚਲਾਇਆ ਗਿਆ। ਜਲੰਧਰ, ਮੋਗਾ, ਕਪੂਰਥਲਾ, ਫਿਲੌਰ, ਗੜਸ਼ੰਕਰ, ਖੰਨਾ ਦੇ ਵਿੱਚ ਰੇਡ ਕੀਤੀ ਗਈ, ਕਾਫੀ ਰਿਕਵਰੀ ਹੋਈ, ਤਿੰਨ ਐਫ ਆਈ ਆਰ ਦਰਜ ਕੀਤੀਆਂ ਗਈਆਂ। ਬਾਬਾ ਬਕਾਲਾ ਦੇ ਵਿੱਚ ਸਰਚ ਆਪਰੇਸ਼ਨ ਚੱਲਿਆ, ਰੋਪੜ ਦੇ ਵਿੱਚ ਚੱਲਿਆ, ਨਵਾਂ ਸ਼ਹਿਰ ਦੇ ਵਿੱਚ ਚੱਲਿਆ।
ਡਰੱਗਸ ਦੇ ਖਿਲਾਫ ਜਿਹੜੀ ਸਾਡੀ ਇੱਕ ਮੁਹਿੰਮ ਹੈ ਪੰਜਾਬ ਸਰਕਾਰ ਦੀ ਔਰ ਪੰਜਾਬ ਪੁਲਿਸ ਦੀ, ਉਸ ਨੂੰ ਜਾਰੀ ਰੱਖਦਿਆਂ ਹੋਇਆਂ ਅੱਜ ਅਸੀਂ ਇੱਕ ਪੂਰੀ ਸਟੇਟ ਦੇ ਵਿੱਚ ਇੱਕ ਕਾਰਡਨ ਐਂਡ ਸਰਚ ਆਪਰੇਸ਼ਨ ਕਰਾ ਰਹੇ ਹਾਂ ਔਰ ਸਾਡਾ ਮਕਸਦ ਹੈ ਕਿ ਜਿਹੜੀ ਸਾਡੀ ਸਪਲਾਈ ਚੇਨ ਹੈ, ਇੱਕ ਤਰਫ ਉਹ ਤੋੜੀ ਜਾਵੇ ਔਰ ਦੂਸਰੀ ਤਰਫ ਜਿਹੜੀ ਸਾਡੇ ਡਿਮਾਂਡ ਹੈ ਉਸ ਨੂੰ ਰਿਡਿਊਸ ਕੀਤਾ ਜਾਵੇ। ਅਸੀਂ ਇਹ ਤਿੰਨ ਮੂਲ ਸ਼ਬਦਾਂ ਨੂੰ ਲੈ ਕੇ ਕਾਰਵਾਈ ਕਰ ਰਹੇ ਹਾਂ। ਇੱਕ ਤਾਂ ਜਿਹੜੇ ਬੱਚੇ ਡਰੱਗਸ ਦੇ ਵਿੱਚ ਪੈ ਗਏ ਆ, ਉਹਨਾਂ ਨੂੰ ਡੀ ਐਡਿਕਸ਼ਨ ਵੱਲ ਲੈ ਕੇ ਜਾਇਆ ਜਾਵੇ। ਦੂਸਰੀ ਤਰਫ ਜਿਹੜਾ ਐਨਫੋਰਸਮੈਂਟ ਹੈ ਉਹ ਸਖਤੀ ਨਾਲ ਲਾਗੂ ਕੀਤਾ ਜਾਵੇ ਤਾਂ ਕਿ ਜਿਹੜੇ ਬਿਗ ਫਿਸ਼ਸ ਨੇ, ਜਿਹੜੇ ਵੱਡੇ ਮਗਰਮੱਛ ਨੇ, ਜਿਹੜੇ ਵੱਡੇ ਸਪਲਾਇਰ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਜਿਹੜੇ ਇਸ ਬਿਜ਼ਨਸ ਦੇ ਵਿੱਚ ਕਲੂਜਨ ਹੈ, ਭਾਵੇਂ ਉਹ ਕਿਸੇ ਮਹਿਕਮੇ ਦੇ ਨਾਲ ਸੰਬੰਧਿਤ ਹੈ, ਭਾਵੇਂ ਉਹ ਕਿਸੇ ਹੋਰ ਅਦਾਰੇ ਨਾਲ ਸੰਬੰਧਿਤ ਹੈ, ਉਹਨਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕੀਤੀ ਜਾਵੇ। ਔਰ ਤੀਸਰਾ, ਲੋਕਾਂ ਨੂੰ ਐਜੂਕੇਟ ਕੀਤਾ ਜਾਵੇ ਕਿ ਉਹ ਡਰੱਗਸ ਦੇ ਖਿਲਾਫ ਖੜੇ ਹੋਣ ਔਰ ਪੁਲਿਸ ਦੀ ਸਹਾਇਤਾ ਕਰਨ ਤਾਂ ਕਿ ਅਸੀਂ ਇਹ ਜਿਹੜਾ ਕੋਹੜ ਪੰਜਾਬ ਦੇ ਵਿੱਚ ਹੈ ਇਸ ਨੂੰ ਖਤਮ ਕਰ ਸਕੀਏ। ਅੱਜ ਇਸੇ ਦੀ ਲੜੀ ਦੇ ਵਿੱਚ ਇਹ ਆਪਰੇਸ਼ਨ ਕਰਾਇਆ ਜਾ ਰਿਹਾ ਹੈ, ਜਿਹੜਾ ਜਗਤਪੁਰਾ ਏਰੀਆ ਇੱਕ ਸਾਡਾ ਡਰੱਗਸ ਦਾ ਹੌਟਸਪੌਟ ਹੈ, ਜਿੱਥੇ ਕਾਫੀ ਡਰੱਗਸ ਵਿਕਣ ਦੀ ਸ਼ਿਕਾਇਤ ਆਂਦੀ ਹੈ। ਸੋ ਅੱਜ ਇਸ ਦੀ ਘੇਰਾਬੰਦੀ ਕਰਕੇ ਇਸ ਦੀ ਤਲਾਸ਼ੀ ਲਈ ਜਾ ਰਹੀ ਹੈ।
ਤੇ ਹਿਮਾਚਲ ਦੇ ਡਲਹੌਜ਼ੀ ਦੇ ਵਿੱਚ ਇੱਕ ਐਨ ਆਰ I ਨਾਲ ਹੋਈ ਕੁੱਟਮਾਰ ਦੇ ਮਾਮਲੇ 'ਚ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੇ ਵੀ ਹਿਮਾਚਲ ਦੇ ਸੀਐਮ ਸੁਖਵਿੰਦਰ ਸੁੱਖੂ ਦੇ ਨਾਲ ਗੱਲਬਾਤ ਕੀਤੀ ਹੈ। ਫੋਨ ਤੇ ਗੱਲਬਾਤ ਕੀਤੀ ਗਈ ਹੈ। ਚੰਨੀ ਨੇ ਸੀਐਮ ਸੁੱਖੂ ਤੋਂ ਕਾਰਵਾਈ ਦੀ ਮੰਗ ਕੀਤੀ ਹੈ ਔਰ ਹਿਮਾਚਲ ਦੇ ਸੀਐਮ ਵੱਲੋਂ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਨੇ ਚੰਨੀ ਨੂੰ ਮੰਗ ਪੱਤਰ ਸੌਂਪਿਆ ਸੀ। ਇਸ ਦੌਰਾਨ ਉਹਨਾਂ ਤੁਰੰਤ ਹਿਮਾਚਲ ਦੇ ਸੀਐਮ ਨੂੰ ਫੋਨ ਲਾ ਲਿਆ ਤੇ ਪੂਰਾ ਮਾਮਲਾ ਵਿਸਥਾਰ 'ਚ ਦੱਸਿਆ ਗਿਆ।
ਤਾਂ ਮੇਰੇ ਪਾਸ ਸਿੱਖ ਸੰਗਤਾਂ ਵੀ ਇਕੱਠੀਆਂ ਹੋ ਕੇ ਆਈਆਂ ਵੀਆਂ, ਇਹਨਾਂ ਦਾ ਵੀ ਚਿੰਤਾ ਦਾ ਵਿਸ਼ਾ ਬਣ ਗਿਆ ਇਹ ਪੰਜਾਬ ਵਾਸਤੇ ਵੀ ਤੇ ਹਿਮਾਚਲ ਵਾਸਤੇ ਵੀ ਹੈ। ਤਾਂ ਇਹ ਜਿਹੜੀ ਉੱਥੇ ਦੀ ਹਿਮਾਚਲ ਦੇ ਵਿੱਚ ਇੱਕ ਸਿੱਖ ਨੌਜਵਾਨ ਮੁੰਡਾ ਆਇਆ ਹੋਇਆ ਸੀ, ਐਨ ਆਰ I ਜੋੜਾ ਸੀਗਾ, ਤਾਂ ਉਹ ਕਿਸੇ ਨੇ ਕੁੱਟਤਾ।
ਐਨ ਆਰ I ਜੋੜਾ ਜੀ ਡਲਹੌਜੀ, ਖਜਿਆਰ ਵਿੱਚ।
ਡਲਹੌਜੀ ਡਲਹੌਜੀ ਦੇ ਵਿੱਚ। ਉਹ ਜੀ ਜਿਹੜੀ ਕੰਗਣਾ ਹੈ ਨਾ, ਕੰਗਣਾ ਨੇ ਜਿਹੜਾ ਉਹਦੇ ਨਾਲ ਐਪੀਸੋਡ ਹੋਇਆ ਸੀ, ਉਹਦੇ ਨਾਲ ਜੋੜ ਕੇ ਉਹਨੂੰ ਕੁੱਟਤਾ। ਤੇ ਬੀਜੇਪੀ ਦੀ ਨਫ਼ਰਤ ਦੀ ਜਿਹੜੀ ਰਾਜਨੀਤੀ ਫੈਲਾ ਰਹੀ ਹੈ, ਉਹਦੇ ਨਾਲ ਕਰਕੇ ਸਾਡਾ ਸਿੱਖ ਕੌਮ ਵੀ ਬੜੀ ਤੰਗ ਹੈ ਤੇ ਸਾਨੂੰ ਹਿਮਾਚਲ ਦੇ ਲੋਕਾਂ ਦੇ ਨਾਲ ਲੜਾਉਣ ਦੀ ਕੋਸ਼ਿਸ਼ ਹੈ। ਤੁਸੀਂ ਇੱਕ ਤੁਹਾਡੀ ਨੌਲੇਜ ਨਹੀਂ ਆਇਆ ਹੋਣਾ, ਡਲਹੌਜੀ ਦੇ ਵਿੱਚ ਇੱਕ ਨੌਜਵਾਨ ਮੁੰਡਾ ਸਿੱਖ ਆਪਣੇ ਬਾਹਰ ਦੀ ਐਨ ਆਰ I ਹੈ, ਉਹ ਗਏ ਸੀ ਉੱਥੇ, ਕਿਸੇ ਨੇ ਉਹਨੂੰ ਸਪੈਨਿਸ਼ ਲੜਕੀ ਦੇ ਨਾਲ ਸੀ ਉਹਦੀ ਆਪਣੀ ਵਾਈਫ, ਉਹਨੂੰ ਕੁੱਟਤਾ।
ਸਪੈਨਿਸ਼ ਲੜਕੀ ਨਾਲ ਸਪੈਨਿਸ਼ ਦੀ ਵਾਈਫ ਨਾਲ ਸੀ।
ਤੇ ਤੁਸੀਂ ਉਹ ਕਾਈਂਡਲੀ ਚੈੱਕ ਕਰਾ ਲਓ। ਇੱਕ ਇੱਕ ਐਸੇ ਵੀ ਬਿਆਨ ਲਗਾ ਰਹੇ ਹੋ ਕਿ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ। ਸਦਭਾਵਨਾ ਤੇ ਪਿਆਰ ਹਿਮਾਚਲ ਦਾ ਤੇ ਪੰਜਾਬ ਦਾ ਅੱਜ ਦਾ ਨਹੀਂ ਹੈ, ਸਦਾ ਤੋਂ ਬਣਿਆ ਆਇਆ। ਤੇ ਅਸੀਂ ਤਾਂ ਪੰਜਾਬ ਹਿਮਾਚਲ, ਹਾਂਜੀ।
मैं पता भी करता हूँ कि कारण क्या रहा, क्यों ऐसी कोई बात ही नहीं है।
हाँ, बात कोई नहीं है, लेकिन पंजाब में ना बहुत ज्यादा ਇਹ ਬਵਾਲ ਉੱਠਿਆ ਹੋਇਆ। ਤੇ ਤੁਹਾਨੂੰ ਇਹ ਕਾਈਂਡਲੀ ਤੁਸੀਂ ਇੱਕ ਵਾਰ ਸਾਰੀ ਚੈੱਕ ਕਰਕੇ, ਮੈਂ ਤੁਹਾਨੂੰ ਦੁਬਾਰੇ ਵੀ ਗੱਲ ਕਰ ਲਾਂਗਾ। ਮੈਂ ਵੀ ਆਪਣੇ ਵੱਲੋਂ ਬਿਆਨ ਲਗਾ ਰਿਹਾ ਕਿ ਜੀ ਅਹ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ। ਆਪਣਾ ਤੇ ਹਿਮਾਚਲੀਆਂ ਦਾ ਕੋਈ ਅੱਜ ਦਾ ਨਹੀਂ, ਨੌ ਮਾਸ ਦਾ ਰਿਸ਼ਤਾ ਪਹਿਲਾਂ ਤੇ ਪੰਜਾਬੀ ਆਪਾਂ ਸਾਰੇ, ਤੇ ਆਪਾਂ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਗੱਲ ਵਿੱਚ ਨਹੀਂ ਪੈਣਾ। ਇਹ ਨਫ਼ਰਤ ਦੀ ਰਾਜਨੀਤੀ ਬੀਜੇਪੀ ਫੈਲਾ ਰਹੀ ਹੈ। आप इसको जरूर ध्यान देकर इस पे एक्शन करना है जो भी।
ਤੇ ਅੰਮ੍ਰਿਤਸਰ ਦੀ ਸਾਰਾਗੜ੍ਹੀ ਸਰਾਂ ਦੀ ਬੁਕਿੰਗ ਨੂੰ ਲੈ ਕੇ ਇੱਕ ਵਾਰ ਫਿਰ ਇੱਕ ਪਰਿਵਾਰ ਦੇ ਨਾਲ ਠੱਗੀ ਹੋਈ ਹੈ। ਆਨਲਾਈਨ ਬੁਕਿੰਗ ਕਰਵਾਈ ਗਈ ਸੀ। ਸਾਰਾਗੜ੍ਹੀ ਸਰਾਂ ਪਹੁੰਚ ਕੇ ਇਸ ਪਰਿਵਾਰ ਨੂੰ ਠੱਗੀ ਦਾ ਪਤਾ ਲੱਗਿਆ। ਮਹਾਰਾਸ਼ਟਰ ਦੇ ਨਾਸਿਕ ਤੋਂ ਇਹ ਸ਼ਰਧਾਲੂ ਆਏ ਸੀ। ਦਰਅਸਲ ਇੱਕ ਫਰਜ਼ੀ ਵੈਬਸਾਈਟ ਦੇ ਜ਼ਰੀਏ ਸ਼ਰਧਾਲੂਆਂ ਦੇ ਨਾਲ ਐਸੀਆਂ ਠੱਗੀਆਂ ਮਾਰੀਆਂ ਜਾ ਰਹੀਆਂ ਨੇ। ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆਏ ਨੇ।
ਲੋਕ ਵੈਬਸਾਈਟ ਤੇ ਜਾਂਦੇ ਨੇ, ਰੂਮ ਬੁੱਕ ਕਰਾਉਂਦੇ ਨੇ। ਸਾਰਾਗੜੀ ਏਸੀ ਸਰਾਂ ਹੈ, ਬਹੁਤ ਅੱਛੇ ਰੂਮ ਇੱਥੇ ਬਣੇ ਹੋਏ ਆ ਔਰ ਸ਼ਰਧਾਲੂ ਇੱਥੇ ਰੁਕਣੇ ਨੂੰ ਤਰਜੀਹ ਦਿੰਦੇ ਨੇ। ਸੋ ਉਹਨਾਂ ਵੱਲੋਂ ਆਨਲਾਈਨ ਬੁਕਿੰਗ ਕਰਵਾਈ ਗਈ, ਪਰ ਸਰਾਂ ਪਹੁੰਚ ਕੇ ਪਤਾ ਲੱਗਿਆ ਕਿ ਇੱਥੇ ਉਹਨਾਂ ਦੇ ਨਾਮ ਦੀ ਕੋਈ ਬੁਕਿੰਗ ਨਹੀਂ ਹੈ। ਫਿਰ ਠੱਗੀ ਦਾ ਖੁਲਾਸਾ ਹੋਇਆ। ਕਈ ਲੋਕਾਂ ਨਾਲ ਪਿਛਲੇ ਦਿਨੀ ਵੀ ਠੱਗੀ ਹੋਈ ਹੈ ਔਰ ਐਸਜੀਪੀਸੀ ਵੱਲੋਂ ਇਹ ਕਿਹਾ ਗਿਆ ਵਾਰ-ਵਾਰ ਕਿ ਸਿਰਫ ਐਸਜੀਪੀਸੀ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ ਉਸ ਤੇ ਜਾ ਕੇ ਹੀ ਬੁਕਿੰਗ ਕਰਵਾਈ ਜਾਵੇ, ਬਾਕੀ ਕਿਸੇ ਹੋਰ ਸਾਈਟ ਤੇ ਬੁਕਿੰਗ ਨਾ ਕਰਵਾਈ ਜਾਵੇ।
Actions, because as a normal Indian citizen I can't do anything, because bank वाले मेरी हेल्प नहीं करेंगे कि किसके नाम पे गया है। मैं क्या करूं? कंज्यूमर कोर्ट जाऊं? उसमें कितना टाइम लगेगा? उसमें से कितनी आईडीज चेंज हो जाएंगी, उसके अकाउंट चेंज कर देंगे। मैं अगर फ्रीज भी करा दूं अकाउंट, उसके बाद मनी तो रिटर्न नहीं हो रही है। मेरा तो कम है, लोगों का जिनका थर्टी सिक्सटी हुआ है उनका क्या? The question comes, क्या हो रहा है यहाँ? क्या आप लोगों ने एक्शन नहीं लिए? मुझे यहाँ ये पता चला कि ऑलरेडी बोला गया है पुलिस वालों को, कंप्लेन फाइल हुई है, एग्जैक्ट मेरी नहीं हुई है बट जो पहले हुई है। बट बात आती है फिर मेरे साथ क्यों हुआ ये? अगर दो वीक्स पहले ही फाइल कंप्लेन हो गई थी इसके बारे में, तो फिर क्वेश्चन कम्स कि कर क्या रहे हैं? कुछ तो करना चाहिए, लाइक एटलीस्ट कुछ तो, बट मुझे तो नहीं दिख रहा कुछ ऐसा। सो that's what आपने अभी इनके मैनेजर से बात की है। अभी मैंने अभी जस्ट अभी मैंने साइबर क्राइम गवर्नमेंट इनकी जो वेबसाइट है उसमें कंप्लेन फाइल कर रही हूँ।
जैसे मैंने उनको फ़ोन किया, अभी जब फ़ोन किया कि मैं वहाँ पे खड़ा हूँ, तो उन्होंने फ़ोन मेरा तुरंत कट कर दिया और व्हाट्सएप पे मुझे सीधा ब्लॉक कर दिया। मैंने उनको पेटीएम करके, फ़ोन पे करके ऑलरेडी पैसे भेज दिए।
ਤੁਹਾਡੇ ਨਾਲ ਫਰੋਡ ਹੋਇਆ?
फ्रॉड हो चुका है मेरा, दस हज़ार का मेरा फ्रॉड हो चुका है।
ਮਨਾਂ ਦੇ ਵਿੱਚ ਨਿਰਾਸ਼ਤਾ ਪਾਈ ਜਾ ਰਹੀ ਹੈ ਤੇ ਉਹ ਜਿਹੜੀ ਆ ਨਾ ਪੈ ਸਕੇ। ਇਹੋ ਹੀ ਬੇਨਤੀ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਆ ਕਿ ਪਹਿਲ ਦੇ ਆਧਾਰ ਤੇ ਜਿਹੜੀ ਆ ਸਾਈਬਰ ਕ੍ਰਾਈਮ ਰਾਹੀਂ ਜਿਹੜੀ ਆ ਇਹ ਚੋਰ ਜਿਹੜੇ ਫੜੇ ਜਾਣ ਤੇ ਤਾਂ ਜੋ ਕਿ ਸੰਗਤਾਂ ਦੀ ਜਿਹੜੀ ਆ ਹੋਰ ਹੀ ਠੱਗੀ ਜਿਹੜੀ ਆ ਅੱਗੇ ਤੋਂ ਨਾ ਹੋ ਸਕੇ।
ਤੇ ਤੁਹਾਨੂੰ ਤਰ੍ਹਾਂ ਦੀ ਠੱਗੀ ਵੱਜਦੀ ਹੈ ਤੇ ਆਪਣੀ ਛਵੀ ਵੀ ਖਰਾਬ ਹੁੰਦੀ ਹੈ।
ਮੈਂ ਨਾ ਜੀ, ਜਦੋਂ ਸੰਗਤਾਂ ਸਾਡੇ ਕੋਲ ਆਉਂਦੀਆਂ ਹਨ ਤੇ ਸਾਡਾ ਮਨ ਬਹੁਤ ਜ਼ਿਆਦਾ ਜਿਹੜੀ ਸੰਗਤਾਂ ਦੇ ਨਾਰਾਜ਼ ਹੋਣਾ ਹੋਣਾ ਸਾਡਾ ਮਨ ਆਪ ਹੀ ਬਹੁਤ ਦੁਖੀ ਹੁੰਦਾ ਹੈ।
ਤੇ ਪੁਲਿਸ ਪ੍ਰਸ਼ਾਸਨ ਦੀਆਂ ਲੱਖ ਹਦਾਇਤਾਂ ਦੇ ਬਾਵਜੂਦ ਸਟੰਟਬਾਜ਼ੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਫਗਵਾੜਾ ਦੇ ਵਿੱਚ ਟਰੈਕਟਰ ਰੇਸ ਦੇ ਦੌਰਾਨ ਬੇਕਾਬੂ ਟਰੈਕਟਰ ਨੇ ਅੱਧਾ ਦਰਜਨ ਲੋਕਾਂ ਨੂੰ ਰੌਂਦ ਦਿੱਤਾ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਆਯੋਜਨ ਦੀ ਮਨਜ਼ੂਰੀ ਨਹੀਂ ਮਿਲੀ ਸੀ, ਇਸ ਦੇ ਬਾਵਜੂਦ ਰੇਸ ਦਾ ਆਯੋਜਨ ਹੋਇਆ। ਹੁਣ ਪੁਲਿਸ ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਗੱਲ ਕਹਿ ਰਹੀ ਹੈ।
ਟਰੈਕਟਰ ਦੀ ਹਾਲਤ ਦੱਸ ਰਹੀ ਹੈ ਕਿ ਹਾਦਸਾ ਕਿੰਨਾ ਭਿਆਨਕ ਸੀ। ਹਾਦਸੇ 'ਚ ਟਰੈਕਟਰ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਤਬਾਹ ਹੋ ਗਿਆ ਹੈ। ਦਰਅਸਲ ਫਗਵਾੜਾ ਦੇ ਪਿੰਡ ਡੁਮੇਲੀ ਦੇ ਬਾਹਰ ਇਹਨਾਂ ਖੇਤਾਂ 'ਚ ਟਰੈਕਟਰਾਂ ਦੀ ਰੇਸ ਹੋ ਰਹੀ ਸੀ। ਰੇਸ ਨੂੰ ਦੇਖਣ ਲਈ ਵੱਡੀ ਗਿਣਤੀ 'ਚ ਲੋਕ ਇੱਥੇ ਪਹੁੰਚੇ ਸਨ। ਇੱਕ ਟਰੈਕਟਰ ਜਾ ਰਿਹਾ ਸੀ ਤੇ ਉਹ ਅੱਗੇ ਨਿਕਲ ਜਾਂਦਾ ਹੈ, ਜਦੋਂ ਕਿ ਦੂਸਰਾ ਉਸ ਦਾ ਪਿੱਛਾ ਕਰਦਾ ਹੋਇਆ ਬੇਕਾਬੂ ਹੋ ਕੇ ਭੀੜ 'ਚ ਜਾ ਵੜਿਆ, ਜਿਸ ਤੋਂ ਬਾਅਦ ਉੱਥੇ ਭਗਦੜ ਮਚ ਗਈ। ਲੋਕ ਜਾਨ ਬਚਾਉਣ ਲਈ ਇੱਧਰ-ਉੱਧਰ ਭੱਜਦੇ ਨਜ਼ਰ ਆਏ। ਟਰੈਕਟਰ ਨੇ ਕਰੀਬ ਅੱਧਾ ਦਰਜਨ ਲੋਕਾਂ ਨੂੰ ਕੁਚਲ ਦਿੱਤਾ। ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਉਧਰ ਹਾਦਸੇ ਤੋਂ ਬਾਅਦ ਫਗਵਾੜਾ ਦੇ ਡੀਐਸਪੀ ਮੌਕੇ ਤੇ ਪਹੁੰਚੇ ਤੇ ਤਿੰਨ ਟਰੈਕਟਰਾਂ ਨੂੰ ਕਬਜ਼ੇ 'ਚ ਲੈਂਦੇ ਹੋਏ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਇਸ ਮਾਮਲੇ ਨੂੰ ਲੈ ਕੇ ਕੁਝ ਹੋਰ ਲੋਕਾਂ ਦੀ ਭਾਲ ਕਰ ਰਹੀ ਹੈ।
ਅਸੀਂ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਤਿੰਨ ਟਰੈਕਟਰ ਅਸੀਂ ਕਾਬੂ ਦੇ ਵਿੱਚ ਲਏ ਆ, ਚਾਰ ਇੱਥੋਂ ਹੋਰ ਬੰਦਿਆਂ ਨੂੰ ਵੀ ਜਿਹੜਾ ਕਾਬੂ ਦੇ ਵਿੱਚ ਲਿਆ ਤੇ ਅਸੀਂ ਅੱਗੇ ਇਹਦੇ ਵਿੱਚ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਕੇ ਜਿਹੜੇ ਸੈਕਸ਼ਨਸ ਐਪਰੋਪ੍ਰੀਏਟ ਹੋਣਗੇ ਉਹਨਾਂ ਦੇ ਵਿੱਚ ਅ, ਕਰਕੇ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਵਾਹਨਾਂ ਦੀ ਰੇਸਿੰਗ ਤੇ ਸਟੰਟਬਾਜ਼ੀ ਤੇ ਪਾਬੰਦੀ ਲਗਾਈ ਗਈ ਹੈ। ਅਜਿਹਾ ਕਰਨ ਵਾਲਿਆਂ ਤੇ ਕਾਰਵਾਈ ਹੁੰਦੀ ਹੈ। ਇਸ ਦੇ ਬਾਵਜੂਦ ਪਿੰਡਾਂ 'ਚ ਟਰੈਕਟਰਾਂ ਦੀ ਰੇਸ ਹੋ ਰਹੀ ਸੀ ਤੇ ਇਸੇ ਦੌਰਾਨ ਵੱਡਾ ਹਾਦਸਾ ਹੋ ਗਿਆ। ਪੁਲਿਸ ਨੇ ਇੱਕ ਵਾਰ ਫੇਰ ਲੋਕਾਂ ਨੂੰ ਸਟੰਟਬਾਜ਼ੀ ਤੇ ਵਾਹਨਾਂ ਦੀ ਰੇਸ ਨੂੰ ਲੈ ਕੇ ਸਖਤ ਹਦਾਇਤ ਦਿੱਤੀ ਹੈ।
ਤੇ ਇਸ ਕਰਕੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜੇ ਅਜਿਹਾ ਕੋਈ ਵੀ ਫੰਕਸ਼ਨ ਉਹਨਾਂ ਨੇ ਕਰਾਉਣਾ ਹੈ, ਅੱਵਲ ਤੇ ਪਰਮਿਸ਼ਨ ਲੈਣ ਤੇ ਜਿਹੜੀਆਂ ਚੀਜ਼ਾਂ ਸਰਕਾਰ ਨੇ ਇਲੀਗਲ ਘੋਸ਼ਿਤ ਕੀਤੀਆਂ ਉਹ ਨਾ ਤੇ ਆਰਗੇਨਾਈਜ਼ਰ ਵੱਲੋਂ ਆਰਗੇਨਾਈਜ਼ ਕਰਾਈਆਂ ਜਾਣ ਤੇ ਨਾ ਹੀ ਲੋਕਾਂ ਵੱਲੋਂ ਇਸ ਨੂੰ ਸਪੋਰਟ ਕੀਤੀ ਜਾਵੇ।
ਤੇ ਹੁਣ ਤੁਹਾਡੇ ਕੋਲ ਕੋਈ ਕਮੇਟੀ ਮੈਂਬਰ ਆਇਆ ਜੀ?
ਨਹੀਂ, ਇਸ ਵੇਲੇ ਸਾਰੇ ਕਮੇਟੀ ਮੈਂਬਰ ਜੋ ਮੈਨੂੰ ਪਤਾ ਲੱਗਾ ਕਿ ਉਹ ਇਸ ਵੇਲੇ ਇੱਥੋਂ ਫਰਾਰ ਨੇ ਤੇ ਜਿਨ੍ਹਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜਿਹੜਾ ਹੈਗਾ ਸਲਾਖਾਂ ਪਿੱਛੇ ਦਿੱਤਾ ਜਾਊ।
ਜੀ।
ਜ਼ਾਹਰ ਹੈ ਕਿ ਸਟੰਟਬਾਜ਼ੀ ਤੇ ਵਾਹਨਾਂ ਦੀ ਰੇਸ ਤੇ ਰੋਕ ਲੱਗੀ ਹੋਈ ਹੈ। ਅਜਿਹੇ 'ਚ ਲੋਕ ਲੁਕ ਛਿਪ ਕੇ ਅਜਿਹੀ ਖਤਰਨਾਕ ਰੇਸ ਦਾ ਆਯੋਜਨ ਕਰਦੇ ਨੇ, ਜਿਸ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਪਰਮਿਸ਼ਨ ਨਹੀਂ ਲਈ ਜਾਂਦੀ। ਸਵਾਲ ਉੱਠਦਾ ਹੈ ਕਿ ਪ੍ਰਸ਼ਾਸਨ ਦੀ ਪਰਮਿਸ਼ਨ ਦੇ ਬਿਨਾਂ ਪ੍ਰਸ਼ਾਸਨ ਦੀ ਨੱਕ ਹੇਠ ਅਜਿਹੀ ਖਤਰਨਾਕ ਰੇਸ ਦਾ ਆਯੋਜਨ ਕਿਵੇਂ ਹੋ ਗਿਆ? ਫਿਲੌਰ ਤੋਂ ਰਾਜਕੁਮਾਰ, news eighteen punjab.
ਤੇ ਪਾਣੀਪਤ ਦੇ ਵਿੱਚ ਅੱਜ ਇੱਕ ਤੇਂਦੂਏ ਨੂੰ ਕਾਬੂ ਕੀਤਾ ਗਿਆ। ਤੇਂਦੂ ਤੇਂਦੂਏ ਨੂੰ ਬੇਹੋਸ਼ ਕਰਕੇ ਸੀਵਰੇਜ ਚੋਂ ਬਾਹਰ ਕੱਢਿਆ ਗਿਆ। ਪਿੰਡ ਭੈਂਸਵਾਲ ਦੇ ਨੇੜੇ ਤੇਂਦੂਆ ਇੱਕ ਸੀਵਰੇਜ 'ਚ ਵੜ ਗਿਆ। ਜੰਗਲਾਤ ਵਿਭਾਗ ਦੀ ਟੀਮ ਨੇ ਕਰੀਬ ਪੰਤਾਲੀ ਮਿੰਟਾਂ ਦੇ ਵਿੱਚ ਇਸ ਤੇਂਦੂਏ ਨੂੰ ਕਾਬੂ ਕੀਤਾ। ਗਨ ਰਾਹੀਂ ਬੇਹੋਸ਼ੀ ਦਾ ਟੀਕਾ ਲਗਾਇਆ ਗਿਆ। ਇਸ ਤੋਂ ਬਾਅਦ ਟੀਮ ਨੇ ਸੀਵਰੇਜ ਦੇ ਦੋਨੇ ਪਾਸੇ ਜਾਲ ਲਗਾਇਆ ਹੋਇਆ ਸੀ। ਟੀਮ ਉਸ ਤੋਂ ਬਾਅਦ ਤੇਂਦੂਏ ਨੂੰ ਰੈਸਕਿਊ ਕਰਕੇ ਰੋਹਤਕ ਦੇ ਚਿੜੀਆ ਘਰ 'ਚ ਲੈ ਗਈ।
तो हमारा स्टाफ पूरा रेकी में लगा हुआ था रात दिन। तो जैसे अब सुबह हम इसकी लोकेशन पता लगी तो हमारी सारी रेस्क्यू टीम और मैं और मेरा हमारे डॉक्टर साहब, ठीक है जी, तो हमने इसको अपना जो है बिल्कुल सुरक्षित इसको रेस्क्यू कर लिया है जी।